ਨਮਸਕਾਰ ਮੋਰੰ ਤੀਰੰ ਤੁਫੰਗੰ। ਨਮਸਕਾਰ ਮੋਰੰ, ਮੇਰੀ ਨਮਸਕਾਰ ਹੈ। ਧੰਨ ਕਲਗੀਧਰ ਪਿਤਾ ਜੀ ਕਹਿੰਦੇ ਸ਼ਸਤਰਾਂ ਨੂੰ। ਨਮਸਕਾਰ ਮੋਰੰ ਤੀਰੰ ਤੁਫੰਗੰ, ਨਮੋ ਖਗ ਅਦੰਗੰ ਅਭੇਯੰ ਅਭੰਗੰ। ਇਹ ਚਮਕਦੀ ਦੋ ਧਾਰੀ ਕਿਰਪਾਨ ਖੱਗ ਨੂੰ ਮੇਰੀ ਨਮਸਕਾਰ ਹੈ, ਜਿਹੜੀ ਕਦੀ ਟੁੱਟਦੀ ਨਹੀਂ, ਜਿਹੜੀ ਕਦੀ ਵਿੰਨ੍ਹੀ ਨਹੀਂ ਜਾਂਦੀ। ਉਸ ਕਿਰਪਾਨ ਨੂੰ, ਉਸ ਖੱਗ ਨੂੰ ਮੇਰੀ ਨਮਸਕਾਰ ਹੈ। ਸਤਿਗੁਰ ਕਹਿੰਦੇ, ਦੇਖੋ, ਨਮਸਕਾਰ ਮੋਰੰ ਤੀਰੰ ਤੁਫੰਗੰ, ਨਮੋ ਖਗ ਅਦੰਗੰ ਅਭੇਯੰ ਅਭੰਗੰ, ਗਦਾਯੰ ਗਰਿਸ਼ਟੰ। ਗਦਾ ਵੱਡੀ ਸਾਰੀ, ਜਿਹੜੀ ਭੀਮ ਦੇ ਹੱਥ ਵਿੱਚ ਗਦਾ ਸੀ, ਉਹ ਨਿਹੰਗ ਸਿੰਘਾਂ ਦੇ ਹੱਥ ਵਿੱਚ ਵੀ ਗਦਾ ਕਦੀ ਕਦੀ ਵੇਂਹਦੇ ਹਾਂ। ਤੇ ਮਹਾਰਾਜ ਦੇ ਦਰਬਾਰਾਂ ਵਿੱਚ ਸਜੀ ਹੁੰਦੀ ਗਦਾ ਵੱਡੀ, ਉਹਨੂੰ ਵੀ ਨਮਸਕਾਰ ਹੈ। ਗਦਾਯੰ ਗਰਿਸ਼ਟੰ ਨਮੋ ਸਹਥੀਯੰ, ਸਥੀ, ਨਮੋ ਸਹਥੀਯੰ, ਜਿਨੇ ਤੁਲੀਯੰ ਬੀਰ ਬੀਓ ਨਾ ਬੀਯੰ। ਕਹਿੰਦੇ ਇਹਨਾਂ ਦੇ ਤੁੱਲ ਕੋਈ ਵੀ ਵੀਰ ਹੈ ਨਹੀਂ, ਇਹਨਾਂ ਸ਼ਸਤਰਾਂ ਦੇ ਤੁੱਲ ਕੋਈ ਵੀ ਵੀਰ ਮਹਾਰਾਜ ਕਹਿੰਦੇ ਹੈ ਨਹੀਂ, ਵੱਡੇ ਵੀਰ ਹਨ ਇਹ, ਵੱਡੇ ਸੂਰਵੀਰ ਬਹਾਦਰ ਹਨ ਇਹ ਸ਼ਸਤਰ, ਇਹਨਾਂ ਦੇ ਨਾਲ ਹੀ ਜੈ ਜੈਕਾਰ ਹੈ। ਤੇ ਮਹਾਰਾਜ ਤੀਰ ਕਿਸ ਤਰ੍ਹਾਂ ਚੱਲਦੇ? ਨਮੋ ਤੀਰ ਤੋਪੰ, ਨਮੋ ਤੀਰ ਤੋਪੰ ਜਿਨੇ ਛਤਰ ਘੋਪੰ, ਨਮੋ ਧੋਪ ਪਟੰ ਜਿਨੇ ਦੁਸ਼ਟ ਡਟੰ, ਜਿਨੇ ਦੁਸ਼ਟ ਡਟੰ, ਜਿਨੇ ਦੁਸ਼ਟਾਂ ਨੂੰ ਡਾਂਟ ਕੇ ਰੱਖਿਆ ਹੋਇਆ ਹੈ, ਉਹਨਾਂ ਨੂੰ ਮੇਰੀ ਨਮਸਕਾਰ ਹੈ। ਡਾਂਟਣਾ। ਛਨਕਾਰ ਛਨਕਾਰ ਛਨ ਛਨ ਛਨ। ਛਨਕਾਰ ਛਨਕਾਰ ਛਨ ਛਨ ਛਨ। ਛਨਕਾਰ ਨਿਰਾਲੇ ਤੀਰਾਂ ਦੀ, ਛਨਕਾਰ ਨਿਰਾਲੇ ਤੀਰਾਂ ਦੀ, ਤੀਰਾਂ ਦੀ, ਤੀਰਾਂ ਦੀ, ਤੀਰਾਂ ਤੀਰਾਂ ਦੀ, ਤੀਰਾਂ ਦੀ, ਤੀਰਾਂ ਦੀ, ਤੀਰਾਂ ਦੀ, ਤੀਰਾਂ ਦੀ, ਤੀਰਾਂ ਦੀ, ਹਾਂ। ਤੀਰਾਂ ਦੀ, ਤੀਰਾਂ ਦੀ, ਤੀਰਾਂ ਦੀ, ਛਨਕਾਰ ਨਿਰਾਲੇ ਤੀਰਾਂ ਦੀ, ਛਨਕਾਰ, ਛਨਕਾਰ
ਨਿਰਾਲੇ ਤੀਰਾਂ ਦੀ ਛਨਕਾਰ।
ਛੁਮ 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 ਛੁਮ, ਛੁਮ ਛੁਮ ਛਾਨਾ ਨਾਨਾ, ਛੁਮ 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 ਛਾਨਾ ਨਾਨਾ। ਛੁਮ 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 ਛੁਮ, ਛੁਮ ਛੁਮ ਛਾਨਾ ਨਾਨਾ, ਛੁਮ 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 ਛੁਮ। ਛਨਕਾਰ ਛਨਕਾਰ ਛਨ ਛਨ ਛਨ, ਛਨਕਾਰ ਨਿਰਾਲੇ ਤੀਰਾਂ ਦੀ, ਛਨਕਾਰ, ਛਨਕਾਰ
ਨਿਰਾਲੇ ਤੀਰਾਂ ਦੀ ਛਨਕਾਰ।
ਗਾਨਾ ਨਾ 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 ਮੇਘ ਪਿਆ ਗੱਜਦਾ। ਗਾਨਾ ਨਾ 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 ਮੇਘ
ਪਿਆ ਗੱਜਦਾ।
ਧਨਨ ਧਨਨ ਰਣਜੀਤ ਪਿਆ ਵੱਜਦਾ। ਧਨਨ ਧਨਨ ਰਣਜੀਤ ਪਿਆ ਵੱਜਦਾ। ਧਨਨ ਧਨਨ ਰਣਜੀਤ ਦਮ ਧਮਕ ਦਮਕ ਦਮ ਧਮਕ ਦਮਕ ਦਮ ਧਮਕ ਦਮਕ ਦਮ ਧਮਕ ਦਮਕ ਧੁਨਕਾਰ ਨਿਰਾਲੇ ਤੀਰਾਂ ਦੀ ਛਨਕਾਰ, ਛਨਕਾਰ
ਪਿਆ ਵੱਜਦਾ। ਨਿਰਾਲੇ ਤੀਰਾਂ ਦੀ ਛਨਕਾਰ।
ਠਿਪ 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 ਠਿਪ। ਆਨੰਦਪੁਰ ਸਾਹਿਬ ਦਾ ਕਿਲ੍ਹਾ ਹੈ ਤੇ ਘੇਰਾ ਪਿਆ ਹੋਇਆ ਹੈ ਤੇ 22 ਧਾਰ ਦੇ ਰਾਜੇ ਤੇ ਮੁਗਲ ਤੇ ਸੈਦ ਖਾਂ ਦਿੱਲੀ ਤੋਂ ਕੁਰਾਨ ਦੀ ਕਸਮ ਖਾ ਕੇ ਤੁਰਿਆ ਤੇ ਨਸੀਰਾਂ ਨੇ ਸਢੌਰੇ ਬੜਾ ਸਮਝਾਇਆ ਕਿ ਕਲਗੀਧਰ ਤੇ ਚੜ੍ਹਾਈ ਨਾ ਕਰ, ਉਹ ਤਾਂ ਦਿਲਾਂ ਦੀਆਂ ਜਾਣਨ ਵਾਲਾ ਅੱਲਾ ਦਾ ਨੂਰ ਹੈ, ਖੁਦਾ ਹੈ, ਤੇ ਤੂੰ ਫੌਜਾਂ ਲੈ ਕੇ ਉਹਦੇ ਤੇ ਚੜ੍ਹਾਈ ਕਰਨ ਜਾ ਰਿਹਾ, ਮਾਫੀ ਮੰਗ ਲਾ, ਅਜੇ ਵੀ ਪਿੱਛੇ ਮੁੜ ਜਾ। ਤੇ ਕਹਿੰਦੇ ਸੈਦ ਖਾਂ ਪਿੱਛੇ ਨਾ ਮੁੜਿਆ, ਜੰਗੇ ਮੈਦਾਨ ਵਿੱਚ ਆ ਪਹੁੰਚਾ, ਖਲੋਤਾ ਹੈ। ਸੈਦ ਖਾਂ ਯਾਦ ਕਰਦਾ ਕਲਗੀਧਰ ਪਾਤਸ਼ਾਹ ਜੀ ਨੂੰ, ਆਖਦਾ, ਕਲਗੀਧਰ, ਮੈਂ ਆਪ ਨੂੰ ਕਦੀ ਵੇਖਿਆ ਨਹੀਂ ਤੇ ਮੈਂ ਤੁਹਾਡੇ ਨਾਲ ਮੁਕਾਬਲਾ ਕਰਨ ਵਾਸਤੇ ਆਇਆ, ਤੁਸੀਂ ਮੇਰੇ ਦੁਸ਼ਮਣ ਹੋ ਤੇ ਮੈਂ ਕੁਰਾਨ ਦੀ ਕਸਮ ਖਾ ਕੇ ਆਇਆ, ਤੇ ਜੇ ਤੁਸੀਂ ਮੇਰੇ ਕਿਤੇ ਗੱਲ ਸੁਣਦੇ ਹੋਵੋ ਤੇ ਮੇਰੇ ਸਾਹਮਣੇ ਆਓ ਤੇ ਮੈਂ ਤੁਹਾਡੇ ਨਾਲ ਦੋ ਹੱਥ ਕਰਾਂ। ਤੇ ਕਲਗੀਧਰ ਪਾਤਸ਼ਾਹ ਦਿਲਾਂ ਦੀਆਂ ਜਾਣਨ ਵਾਲੇ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਘੋੜੇ ਨੂੰ ਅੱਡੀ ਲਾਈ ਤੇ ਨੀਲੇ ਘੋੜੇ ਤੇ ਸਵਾਰ ਸੱਚੇ ਪਾਤਸ਼ਾਹ ਜੀ ਤੁਰ ਪਏ ਜੰਗੇ ਮੈਦਾਨ ਤੇ ਸੈਦ ਖਾਂ ਵੱਲ ਆ ਰਹੇ ਹਨ। ਠਿਪ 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 ਠਿਪ। ਨੀਲੇ ਘੋੜੇ ਤੇ ਸਵਾਰ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਆ ਖਲੋਤੇ ਸਾਹਮਣੇ ਸੈਦ ਖਾਂ ਦੇ, ਤੇ ਸੈਦ ਖਾਂ ਨੂੰ ਆਵਾਜ਼ ਦਿੱਤੀ, ਓ ਸੈਦ ਖਾਂ, ਤੂੰ ਕੁਰਾਨ ਦੀ ਕਸਮ ਖਾ ਕੇ ਆਇਆ ਤੇ ਸਾਡੇ ਵੱਲ ਵੇਖ, ਤੇਰੇ ਸਾਹਮਣੇ ਕਲਗੀਧਰ ਖਲੋਤਾ ਹੈ। ਤੇ ਕਲਗੀਧਰ ਪਿਤਾ ਜੀ ਵੱਲ ਜਦੋਂ ਦੇਖਿਆ ਸੈਦ ਖਾਂ ਨੇ, ਵੇਖਿਆ ਕਲਗੀ ਤੋੜਾ ਲੱਗਾ ਹੈ, ਸੁੰਦਰ ਪੁਸ਼ਾਕ ਪਹਿਨੀ ਵੇ, ਨੇਤਰਾਂ ਦੇ ਦਰਸ਼ਨ ਕੀਤੇ, ਅੱਖੀਆਂ ਦੇ ਦਰਸ਼ਨ ਕਰਕੇ ਇੱਕਦਮ ਝਰਨਾਹਟ ਛਿੜ ਗਿਆ ਸਰੀਰ ਵਿੱਚ ਤੇ ਕਿਰਪਾਨ ਵੀ ਥੱਲੇ ਡਿੱਗ ਪਈ ਮੋਢੇ ਤੋਂ ਤੇ ਕਮਾਨ ਵੀ ਥੱਲੇ ਖਿਸਕ ਗਿਆ, ਤੀਰ ਹੱਥੋਂ ਛੁੱਟ ਗਏ ਤੇ ਨੀਵੀਂ ਪਾ ਲਈ ਝੱਟ। ਤੇ ਨੀਵੀਂ ਪਾ ਕੇ ਐਂ ਤੇ ਅੱਖਾਂ ਦੇ ਵਿੱਚ ਆਂਸੂ ਆ ਗਏ ਤੇ ਵੇਂਹਦਾ ਕਦੀ ਤੇ ਕਦੀ ਨੀਵੀਂ ਪਾ ਲੈਂਦਾ ਤੇ ਹੱਥ ਜੋੜੇ ਹੋਏ। ਤੇ ਮਹਾਰਾਜ ਕਹਿੰਦੇ, "ਓ ਸੈਦ ਖਾਂ, ਤੂੰ ਤਾਂ ਕੁਰਾਨ ਦੀ ਕਸਮ ਖਾ ਕੇ ਦਿੱਲੀ ਤੋਂ ਚੜ੍ਹਿਆ ਤੇ ਸਾਡੇ ਨਾਲ ਹੁਣ ਦੋ ਹੱਥ ਕਰ। ਤੂੰ ਤੇਰੇ ਮਨ ਦੀ ਰੀਝ ਸੀ ਕਿ ਕਲਗੀਧਰ ਦੇ ਨਾਲ ਯੁੱਧ ਕਰਨਾ, ਤੇ ਹੁਣ ਚੁੱਕ ਕਮਾਨ, ਸ਼ਸਤਰ ਥੱਲੇ ਸੁੱਟ ਲਏ, ਕੁਰਾਨ ਦੀ ਕਸਮ ਖਾਧੀ ਹੈ, ਹੁਣ ਸ਼ਸਤਰ ਚੁੱਕ ਤੇ ਸਾਡੇ ਤੇ ਪਹਿਲਾ ਵਾਰ ਕਰ। ਅਸੀਂ ਪਹਿਲਾ ਵਾਰ ਸੈਦ ਖਾਂ ਕਿਸੇ ਤੇ ਕੀਤਾ ਨਹੀਂ ਤੇ ਉਧਾਰ ਕਿਸੇ ਦਾ ਰੱਖਿਆ ਨਹੀਂ, ਇਸ ਵਾਸਤੇ ਪਹਿਲਾ ਵਾਰ ਕਰ।" ਤੇ ਸੈਦ ਖਾਂ ਕਹਿੰਦਾ, ਹੈ ਸਾਂ ਬਲੀ ਪਰ ਤੇਰੀਆਂ ਅੱਖੀਆਂ ਨੇ। ਕਹਿੰਦਾ, ਹੈ ਸਾਂ ਬਲੀ ਪਰ ਤੇਰੀਆਂ ਅੱਖੀਆਂ ਨੇ ਮਨ ਮੋਹ ਲਿਆ ਵਿੱਚ ਮੈਦਾਨ ਮੇਰਾ, ਤਾਕਤ ਰਹੀ ਨਾ ਤੇਗ ਨੂੰ ਚੱਕਣੇ ਦੀ, ਹੱਥੋਂ ਡਿੱਗ ਪਿਆ ਤੀਰ ਕਮਾਨ ਮੇਰਾ। ਕੀ ਕਰਾਂ ਮੈਂ ਕਸਮ ਕੁਰਾਨ ਦੀ ਨੂੰ, ਤੂੰ ਏਂ ਗੁਰੂ ਤੇ ਤੂੰ ਏਂ ਈਮਾਨ ਮੇਰਾ। ਕੀ ਕਰਾਂ ਮੈਂ ਕਸਮ ਕੁਰਾਨ ਦੀ ਨੂੰ, ਤੂੰ ਏਂ ਗੁਰੂ ਤੇ ਤੂੰ ਏਂ ਈਮਾਨ ਮੇਰਾ। ਜੋਗੀ ਅੱਲਾ ਯਾਰ ਖਾਂ ਬੜਾ ਸੋਹਣਾ ਲਿਖਦਾ ਹੈ। ਉਹ ਕਹਿੰਦਾ, ਗੁਰੂ ਜੀ ਬੜੇ ਮਰਦੇ ਮਰਦ ਖੁਦਾ ਥੇ, ਬੜੇ ਆਬਿਦੋ ਜ਼ਾਹਿਦੋ ਪਾਰਸਾ ਥੇ, ਗਨੀ ਥੇ, ਨਬੀ ਥੇ, ਬੜੇ ਮੁਕਤਦਾ ਥੇ, ਗਾਜ਼ੀ ਥੇ, ਦਿਲਾਵਰ ਥੇ, वो ਖੈਰੇ ਸ਼ਫਾ ਥੇ, ਕੁਰਬਾਨੀ ਕੀ ਮਰਜ਼ ਕੀ वो ਅਹਿਲੇ ਦੁਆ ਥੇ, ਦੇਖਨੇ ਕੋ ਗੁਰੂ ਗੋਬਿੰਦ ਸਿੰਘ ਥੇ, ਲੇਕਿਨ ਜ਼ਾਹਿਰੇ ਖੁਦਾ ਥੇ। ਦੇਖਨੇ ਕੋ ਗੁਰੂ ਗੋਬਿੰਦ ਸਿੰਘ ਥੇ, ਲੇਕਿਨ ਜ਼ਾਹਿਰੇ ਖੁਦਾ ਥੇ। ਆਓ ਸਰਵਣ ਕਰੋ ਜੀ। ਠਿਪ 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 ਜੀ ਧਮਕ ਪੈਂਦੀ ਨੀਲੇ ਦੀ।
ਠਿੱਪ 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 ਜੀ ਧਮਕ ਪੈਂਦੀ ਨੀਲੇ ਦੀ, ਧਮਕ ਪੈਂਦੀ ਨੀਲੇ ਦੀ, ਧਮਕ ਪੈਂਦੀ ਨੀਲੇ। ਸਿੱਕ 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 ਜੀ ਲੱਗੀ ਏ ਰੰਗੀਲੇ ਦੀ, ਸਿੱਕ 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 ਜੀ। ਚੜ੍ਹੀ ਫੌਜ, ਚੜ੍ਹੀ ਫੌਜ, ਚੜ੍ਹੀ ਫੌਜ ਮੌਜ ਵਿੱਚ ਸੋਝ ਬਰੀ, ਅਲਮਸਤ ਜਵਾਨਾਂ ਵੀਰਾਂ ਦੀ। ਛਨਕਾਰ ਨਿਰਾਲੇ ਤੀਰਾਂ ਦੀ, ਛਨਕਾਰ, ਛਨਕਾਰ ਨਿਰਾਲੇ ਤੀਰਾਂ ਦੀ, ਛਨਕਾਰ, ਛਨਕਾਰ
ਨਿਰਾਲੇ ਤੀਰਾਂ ਦੀ।
ਛਨਕਾਰ।